ਹਾਂਜੀ ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਰਫਤਾਰ ਰਾਏ ਦੇ ਬਾਰੇ। ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੋਗੇ, ਰਫਤਾਰ ਰਾਏ ਨੇ ਪੋਡਕਾਸਟ ਕੀਤਾ ਇਟਲੀ ਵਾਲੇ ਤੇ ਫਰੈਸ਼ੀ ਕੈਨੇਡੀਅਨ ਦੇ ਨਾਲ। ਉਸ ਵੀਡੀਓ ਦੇ ਵਿੱਚ ਰੋਮੀ ਨੂੰ ਰਿਪਲਾਈ ਕੀਤਾ। ਅਕਸਰ ਦੋਸਤੋ ਇਹਨਾਂ ਦੀ ਇਣਬਿਣ ਹੁੰਦੀ ਰਹਿੰਦੀ ਹੈ ਤੇ ਇਸ ਕਰਕੇ ਦੋਸਤੋ ਇੱਕ ਵਾਰੀ ਫਿਰ ਤੋਂ ਰਫਤਾਰ ਰਾਏ ਨੇ ਰਿਪਲਾਈ ਕੀਤਾ। ਆਓ ਇੱਕ ਛੋਟੀ ਜਿਹੀ ਵੀਡੀਓ ਕਲਿੱਪ ਦਿਖਾਉਂਦੇ ਹਾਂ।
ਬਸ ਇਦਾਂ ਹੀ ਕਿ ਨੈਟ ਤੇ ਬਸ ਲੱਤਾਂ ਖਿੱਚ ਰਿਹਾ, ਹੋਰ ਨੂੰ ਕੋਈ ਕੰਮ ਨਹੀਂ ਹੈਗਾ, ਬਸ ਵਿਊ ਚਾਹੀਦੇ ਨੇ ਚਾਰ।
ਹਾਂ, ਉਹ ਬੰਦਾ ਮੈਨੂੰ ਫੋਨ ਲਾਉਂਦਾ, ਕਹਿੰਦਾ ਜੇ ਕੱਟਾ ਕੱਟੀ ਕੱਢਣੀ ਆ, ਕਹਿੰਦਾ ਵੀ ਮੈਂ ਤੈਨੂੰ ਸਪਾਂਸਰ ਭੇਜਦਾ, ਕਹਿੰਦਾ ਤੂੰ ਇੱਥੇ ਆ ਜਾ।
ਅੱਛਾ।
ਮੈਂ ਕਿਹਾ ਲਿਆ ਭੇਜ, ਹੈਂ, ਮੈਂ ਕਿਹਾ ਭੇਜ, ਕੱਟਾ ਕੱਟੀ ਕੱਢ ਲੈਨੇ ਆਪਾਂ। ਫੇਰ ਕੀ ਕਹਿੰਦਾ, ਆਪਦੇ ਪਿੰਡ ਤੋਂ ਲਿਖਾ ਕੇ ਦੇ ਜੇ ਕੱਲ ਨੂੰ ਮੇਰਾ ਨੁਕਸਾਨ ਹੋ ਗਿਆ। ਆ ਮੈਂ ਅਖੀਰਲੀ ਵੀਡੀਓ ਆ, ਸੋ ਜੇ ਭਾਈ ਕੱਲ ਨੂੰ ਮੈਨੂੰ ਕੁਛ ਹੁੰਦਾ, ਮੈਂ ਆਪਦਾ ਆਪ ਜ਼ਿੰਮੇਵਾਰ ਆ। ਆ ਅਖੀਰਲੇ ਸ਼ਬਦ ਕਹਿਣੇ ਆ ਇਹਨੂੰ ਵੀ ਜੇ ਕੱਲ ਨੂੰ ਮੈਨੂੰ ਕੁਛ ਹੁੰਦਾ, ਮੈਂ ਆਪ ਜ਼ਿੰਮੇਵਾਰ ਆ। ਆ ਵੀਡੀਓ ਸਬੂਤ ਦੇ ਤੌਰ ਤੇ ਪਈ ਆ। ਚਾਚਾ ਮੇਰੇ ਪਿੰਡ ਦਾ ਸਰਪੰਚ ਆ, ਉਹ ਵੀ ਨਾਲ ਖੜਾ। ਕਿਸੇ ਤੋਂ ਲਿਖਾਉਣੀ ਦੂਰ ਦੀ ਗੱਲ ਆ, ਵੀਡੀਓ ਰਿਕਾਰਡ ਕਰਕੇ ਰੱਖ ਲਾ, ਜੇ ਕੱਲ ਨੂੰ ਮੈਨੂੰ ਕੁਛ ਹੋ ਗਿਆ ਦੁਨੀਆ ਨੂੰ ਦਿਖਾ ਦੀ ਵੀ ਉਹਨੇ ਗੱਲ ਕਹਿਤੀ ਸੀ। ਇਹਨੂੰ ਕਿ ਸਪਾਂਸਰ ਭੇਜ, ਜੇ ਮਾਰ ਮਾਰ ਚਪੇੜਾ ਇਹਦਾ ਸੀੜ ਨਾ ਕੱਢਤਾ ਮੈਂ ਉੱਥੇ।
ਹਾਂ।
ਮੈਂ ਤੈਨੂੰ ਗੱਲ ਦੱਸਤੀ ਬਾਈ, ਮੈਂ ਤਾਂ ਇੰਨੀ ਖਿੱਚ ਚੜ੍ਹਦੀ ਆ ਨਾ ਇਹ ਬੰਦੇ ਦਾ ਨਾਂ ਸੁਣ ਕੇ, ਤੂੰ ਗੱਲਾਂ ਛੱਡ ਦੇ।
ਆ, ਯਾਰ ਮੈਨੂੰ ਹਾਂ
ਇੰਨਾ ਕਿ ਬੰਦਾ ਮੇਰੀਆਂ ਅੱਖਾਂ 'ਚ ਰੜਕ ਵੀ ਜੇ ਤੇਰੇ 'ਚ ਜ਼ਰੂਰਤ ਆ ਭੇਜ ਲਿਆ ਤੂੰ ਸਪਾਂਸਰ ਭੇਜ ਇੱਥੇ, ਮੈਂ ਤੇ ਇੱਥੇ ਆ ਕੇ ਕਰਦੇ ਆ ਮੂੰਹ ਤੇ ਗੱਲ ਜਿਹੜੀ ਕਰਨੀ ਆ।
ਉਹਨੇ ਸਪਾਂਸਰ ਉਹਨੇ ਸਪਾਂਸਰ ਉਹਨੇ ਕਿਹਨੂੰ ਭੇਜਣੀ, ਉਹ ਵਿਚਾਰਾ ਆਪ ਇੱਥੇ ਦਿਹਾੜੀਆਂ ਲਾਉਂਦਾ ਹੋਣਾ ਸਪਾਂਸਰ। ਇੱਥੇ ਉਸਤਾਦ ਜਦੋਂ ਸਪਾਂਸਰ ਭੇਜਣੀ ਨਾ, ਉਹਦੇ ਵਾਸਤੇ ਬੜਾ ਕੁਝ ਚਾਹੀਦਾ ਹੁੰਦਾ, ਆਮਦਨ ਚਾਹੀਦੀ ਹੁੰਦੀ ਬੰਦੇ ਦੀ, ਤੁਸੀਂ ਕਿੰਨਾ ਘੰਟੇ ਕੰਮ ਕਰ।
ਹਾਂ।
ਹਾਂਜੀ ਦੋਸਤੋ, ਅੱਜ ਦੀ ਵੀਡੀਓ 'ਚ ਇੰਨਾ ਹੀ। ਵੀਡੀਓ ਵਧੀਆ ਲੱਗੇ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।